ਇਹ ਮੈਂ ਬਟਾਲੇ ਦੇ ਵਿੱਚ ਅਸੀਂ ਦੋ ਹਜ਼ਾਰ ਸੱਤ ਤੋਂ ਕੰਮ ਕਰਦੇ, ਪੰਦਰਾਂ ਸਾਲ ਹੋ ਗਏ ਮੈਨੂੰ ਆਪਣੀ ਕਮਿਊਨਿਟੀ ਦੇ ਵਾਸਤੇ ਕੰਮ ਕੀਤਾ, ਬੜੇ ਕੰਮ ਕੀਤੇ ਆ। ਬਾਕੀ ਜਿਹੜਾ ਸਾਡੇ ਭਰਾ ਜਸਪਾਲ ਮਸੀਹ ਆ, ਬਹੁਤ ਹੀ ਪੁਰਾਣੇ ਕ੍ਰਿਸਚਨ ਲੀਡਰ ਆ, ਉਹਨਾਂ ਨੇ ਮੁੱਦਿਆਂ ਦੇ ਵਾਸਤੇ ਸੰਘਰਸ਼ ਲੜੇ ਤੇ ਲੜਦੇ ਆਏ ਆ। ਕੁਝ ਦਿਨ ਪਹਿਲਾਂ ਉਹ 'ਚ ਇੱਕ ਬੰਦੇ ਨੇ ਬੋਲਿਆ ਕਿ ਜਸਪਾਲ ਮਸੀਹ ਕੌਣ ਵਾ? ਮੈਂ ਤੁਹਾਨੂੰ ਇਹ ਕਹਿੰਦਾ ਕਿ ਅੰਮ੍ਰਿਤਸਰ ਤੇ ਜਾ ਕੇ ਵੇਖ ਲੈਣਗੇ ਜਸਪਾਲ ਮਸੀਹ ਕੀ ਚੀਜ਼ ਵਾ। ਸਾਡੇ ਨਾਲ ਸਾਰੇ ਕ੍ਰਿਸਚਨ ਲੀਡਰ ਆ, ਭਾਵੇਂ ਅੰਕਲ ਨੂਰਾ ਮਿਰਸ਼ੀ, ਭਾਵੇਂ ਬਲਜਿੰਦਰ, ਭਾਵੇਂ ਨਹੀਂ ਹੈਗੇ, ਪਰ ਆ ਕਿ ਕਿਸੇ ਦੇ ਟੋਪਿਕ ਤੇ ਕਿਸੇ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ, ਨਾ ਆਪਾਂ ਬੋਲਦੇ ਆ ਤੇ ਨਾ ਬੋਲਣਾ ਚਾਹੀਦਾ ਵਾ।
ਸਰ, ਕਾਈਂਡਲੀ ਆਪਣਾ ਨਾਮ ਦੱਸ ਦਿਓ ਤੇ ਕਿਸ ਵਿਸ਼ੇ ਤੇ ਪ੍ਰੈਸ ਮੀਟਿੰਗ ਹੈ?
ਹਾਂਜੀ। ਹਾਂਜੀ, ਮੈਂ ਨਾ ਪੰਜਾਬ ਕ੍ਰਿਸਚਨ ਫੈਡਰੇਸ਼ਨ ਦਾ ਮੈਂ ਡਾਇਰੈਕਟਰ ਜਾਰਜ ਗਿੱਲ, ਅਹ ਹਲਕਾ ਬਟਾਲਾ ਇੰਚਾਰਜ। ਸਾਰੇ ਪੱਤਰਕਾਰਾਂ ਨੂੰ, ਸਾਰੇ ਪਾਸਟਰਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ ਸਾਰਿਆਂ ਨੂੰ ਸਲਾਮ। ਤੇ ਗੱਲ ਚੱਲਣ ਦੀ ਸੀ ਕਿ ਅਸੀਂ ਤੇ ਚਾਹੁੰਦੇ ਹਾਂ ਕਿ ਆਪਸੀ ਭਾਈਚਾਰਾ ਸਾਂਝ ਬਣੀ ਰਵੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵਾਦ ਵਿਵਾਦ ਰਵੇ। ਤੇ ਗੱਲ ਨਹੀਂ ਕਿ ਆਪਾਂ ਜਿਹੜਾ ਸਾਡਾ ਭਰਾ ਹੈਗਾ ਜ- ਜਸਪਾਲ ਮਸੀਹ ਕ੍ਰਿਸਚਨ ਲੀਡਰ, ਅਸੀਂ ਮੈਂ ਬਟਾਲੇ ਦੇ ਵਿੱਚ ਅਸੀਂ ਦੋ ਹਜ਼ਾਰ ਸੱਤ ਤੋਂ ਕੰਮ ਕਰਦੇ, ਪੰਦਰਾਂ ਸਾਲ ਹੋ ਗਏ ਮੈਨੂੰ ਆਪਣੀ ਕਮਿਊਨਿਟੀ ਦੇ ਵਾਸਤੇ ਕੰਮ ਕੀਤਾ, ਬੜੇ ਕੰਮ ਕੀਤੇ ਆ। ਉਹ ਕੰਮ ਕੀਤੇ ਯਾਰ ਪੰਜਾਬ ਦੇ ਵਿੱਚ ਨਹੀਂ ਕਰ ਸਕਦੇ, ਬਟਾਲੇ 'ਚ ਕੰਮ ਕਰਕੇ ਵਿਖਾਏ। ਬਾਕੀ ਜਿਹੜਾ ਸਾਡੇ ਭਰਾ ਜਸਪਾਲ ਮਸੀਹ ਆ, ਬਹੁਤ ਹੀ ਪੁਰਾਣੇ ਕ੍ਰਿਸਚਨ ਲੀਡਰ ਆ, ਉਹਨਾਂ ਨੇ ਮੁੱਦਿਆਂ ਦੇ ਵਾਸਤੇ ਸੰਘਰਸ਼ ਲੜੇ ਤੇ ਲੜਦੇ ਆਏ ਆ। ਤੇ ਜੇ ਕਹਿੰਦਾ ਕਿ ਪੰਜਾਬ 'ਚ ਕੀ ਕੋਈ ਅਹ, ਜਸਪਾਲ ਮਸੀਹ ਕੋਈ ਆਮ ਜਿਹਾ ਕੋਈ ਲੀਡਰ ਆ, ਮੈਂ ਪੰਜਾਬ ਦੇ ਵਿੱਚ ਉਹਦੇ ਉਹਨੂੰ ਇੰਨੀ ਰਿਸਪੈਕਟ ਕਰਨਾ ਵਾ ਕਿ ਉਹਨੇ ਹਰ ਮੁੱਦਿਆਂ ਦੇ ਵਾਸਤੇ ਜਿੱਥੇ ਵੀ ਖਲੋਣ ਦੀ ਲੋੜ ਹੁੰਦੀ ਆ ਖਲੋਂਦਾ ਵਾ। ਅਸੀਂ ਵੀ ਜੇ ਅਸੀਂ ਤਾਂ ਅਹ, ਮੰਨਦੇ ਆ ਕਿ ਕ੍ਰਿਸਚਨ ਲੀਡਰ ਇਸ ਵਾਸਤੇ ਆ ਕਿ ਇੱਕ ਪਾਰਟੀ ਬਾਈ ਤੋਂ ਹਟ ਕੇ, ਅਸੀਂ ਪਾਰਟੀ ਤੋਂ ਬ- ਹਟ ਕੇ ਤੇ ਆਪਾਂ ਆਪਣੀ ਕੌਮ ਦੇ ਵਾਸਤੇ ਮੁੱਦਿਆਂ ਤੇ ਸੰਘਰਸ਼ਾਂ ਦੇ ਵਾਸਤੇ ਆਪਾਂ ਸੰਘਰਸ਼ ਕਰਦੇ ਆ, ਕਿਉਂਕਿ ਇਹ ਸਾਰੇ ਤੱਕ ਤਕਰੀਬਨ ਜਾਣਦੇ ਆ, ਬ- ਪੰਜਾਬ ਦੇ ਜਾਣਦੇ ਆ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜੀ ਸਾਡੀ ਪੰਜਾਬ ਕ੍ਰਿਸਚਨ ਫੈਡਰੇਸ਼ਨ ਵੀ ਕੰਮ ਕਰਦੀ ਆ ਤੇ ਅਸੀਂ ਪੰਜਾਬ ਕੰਮ ਕਰਦੇ ਆਏ ਤੇ ਗਾਂਹ ਕੰਮ ਕਰਦੇ ਰਹਿਣਾ ਵਾ। ਬਾਕੀ ਕੋਈ ਵੀ ਕਹਿੰਦਾ ਕਿ ਕੋਈ ਵੀ ਇੱਦਾਂ ਵਾ ਕਿ ਕੋਈ ਕ੍ਰਿਸਚਨ ਕਿਸੇ ਨੂੰ ਵੀ, ਕਿਉਂਕਿ ਅਸੀਂ ਇੱਕ ਨਾ ਕਿ ਕੋ ਅਸੀਂ ਇੱਕ ਧਾਰਮਿਕ ਲਿਹਾਜ਼ ਨਾਲ, ਇੱਕ ਸਿਆਸੀ ਤੋਂ ਹਟ ਕੇ ਕਿਸੇ ਵੀ ਪਾਰਟੀ ਸਾਨੂੰ ਭਾਵੇਂ ਕਿਸੇ ਮਿਸ਼ਨ ਦੇ ਨਾਲ ਅਸੀਂ ਕੰਮ ਕਰ- ਕਰਦੇ ਆ। ਬਾਕੀ ਇਹ ਕਿ
ਇਸ ਮੁੱਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਇਸ ਮੁੱਦੇ ਤੇ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਇੱਕ ਇੱਕ ਪੀਸੀ ਹੋਈ ਸੀ ਇੱਕ ਕੁਝ ਦਿਨ ਪਹਿਲਾਂ, ਉਹ 'ਚ ਇੱਕ ਬੰਦੇ ਨੇ ਬੋਲਿਆ ਕਿ ਜਸਪਾਲ ਮਸੀਹ ਕੌਣ ਵਾ?
ਮੈਂ ਤੁਹਾਨੂੰ ਇਹ ਕਹਿੰਦਾ ਕਿ ਅੰਮ੍ਰਿਤਸਰ ਤੇ ਜਾ ਕੇ ਵੇਖ ਲੈਣਗੇ ਜਸਪਾਲ ਮਸੀਹ ਕੀ ਚੀਜ਼ ਵਾ, ਕਿਉਂਕਿ ਬਹੁਤ ਵਧੀਆ ਕੰਮ ਕਰਨ ਵਾਲਾ ਵਾ, ਹਰ ਇੱਕ ਮੁੱਦੇ ਤੇ ਲੜਨ ਵਾਲਾ ਇੱਕ ਜਸਪਾਲ ਮਸੀਹ ਆ। ਕਿ ਅਸੀਂ ਭਰਾ ਭਰਾ ਵਾਂ, ਸਾਰੇ ਭਰਾ ਭਰਾ ਵਾਂ, ਸਾਡੇ ਨਾਲ ਸਾਰੇ ਕ੍ਰਿਸਚਨ ਲੀਡਰ ਆ, ਭਾਵੇਂ ਅੰਕਲ ਦੁੱਲਾ ਮਸੀਹ, ਭਾਵੇਂ ਬਲਜਿੰਦਰ, ਭਾਵੇਂ ਨਹੀਂ ਹੈਗੇ, ਪਰ ਆ ਕਿ ਕਿਸੇ ਦੇ ਟੋਪਿਕ ਤੇ ਕਿਸੇ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ, ਨਾ ਆਪਾਂ ਬੋਲਦੇ ਆ ਤੇ ਨਾ ਬੋਲਣਾ ਚਾਹੀਦਾ ਵਾ। ਬਾਕੀ ਇਹ ਆ ਕਿ ਲਿਹਾਜ਼ਾ ਵਾ ਕਿ ਜਿਹੜੀ ਆਪਾਂ ਮਿਸ਼ਨਾਂ ਦੇ ਵਿੱਚ ਆ, ਹਰ ਇੱਕ ਮਿਸ਼ਨ ਦੇ ਨਾਲ, ਪਰ ਕਿ ਜਿਹੜਾ ਇਹ ਚੱਲਣ ਦਿਆ ਚੱਲਣ ਦਿਆ ਆਪਾਂ ਵਾਦ ਵਿਵਾਦ ਚੱਲਦੇ ਆ ਵਾ, ਅਸੀਂ ਸਾਡੀ ਇਹੋ ਆਪਣੀ ਸਾਰਿਆਂ ਨੂੰ ਅੱਗੇ ਇਹੋ ਹੋਏਗੀ ਕਿ ਇਸ ਜਿਹੜੇ ਵਾਦ ਵਿਵਾਦ ਨੂੰ ਖਤਮ ਜਲਦੀ ਤੋਂ ਜਲਦੀ ਖਤਮ ਕੀਤਾ ਜਾਵੇ। ਇੰਨਾ ਹੀ ਕਹਿੰਦਾ ਆ ਮੈਂ ਸਾਰਿਆਂ ਨੂੰ, ਪੱਤਰਕਾਰਾਂ ਨੂੰ, ਸਾਰੇ ਅਹ, ਸਾਰੇ ਵੀਰਾਂ ਨੂੰ, ਮੈਂ ਸਾਰਿਆਂ ਨੂੰ ਕਹਿੰਦਾ, ਸਾਰਿਆਂ ਨੂੰ ਨਮਸਕਾਰ, ਜੈ ਮਸੀਹ ਦੀ।
ਸਰ, ਕਾਈਂਡਲੀ ਆਪਣਾ ਨਾਮ ਦੱਸ ਦਿਓ ਤੇ ਕਿਸ ਵਿਸ਼ੇ ਤੇ ਪ੍ਰੈਸ ਮੀਟਿੰਗ ਹੈ?
ਹਾਂਜੀ। ਹਾਂਜੀ, ਮੈਂ ਨਾ ਪੰਜਾਬ ਕ੍ਰਿਸਚਨ ਫੈਡਰੇਸ਼ਨ ਦਾ ਮੈਂ ਡਾਇਰੈਕਟਰ ਜੋਰਜ ਗਿੱਲ, ਅਹ ਹਲਕਾ ਬਟਾਲਾ ਇੰਚਾਰਜ। ਸਾਰੇ ਪੱਤਰਕਾਰਾਂ ਨੂੰ, ਸਾਰੇ ਪਾਸਟਰਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਸਾਰਿਆਂ ਨੂੰ ਸਲਾਮ। ਤੇ ਗੱਲ ਚੱਲਣ ਦੀ ਸੀ ਕਿ ਅਸੀਂ ਤੇ ਚਾਹੁੰਦੇ ਹਾਂ ਕਿ ਆਪਸੀ ਭਾਈਚਾਰਾ ਸਾਂਝ ਬਣੀ ਰਵੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵਾਦ ਵਿਵਾਦ ਰਵੇ। ਤੇ ਗੱਲ ਨਹੀਂ ਕਿ ਆਪਾਂ ਜਿਹੜਾ ਸਾਡਾ ਭਰਾ ਹੈਗਾ ਜ- ਜਸਪਾਲ ਮਸੀਹ ਕ੍ਰਿਸਚਨ ਲੀਡਰ, ਅਸੀਂ ਮੈਂ ਬਟਾਲੇ ਦੇ ਵਿੱਚ ਅਸੀਂ ਦੋ ਹਜ਼ਾਰ ਸੱਤ ਤੋਂ ਕੰਮ ਕਰਦੇ, ਪੰਦਰਾਂ ਸਾਲ ਹੋ ਗਏ ਮੈਨੂੰ ਆਪਣੀ ਕਮਿਊਨਿਟੀ ਦੇ ਵਾਸਤੇ ਕੰਮ ਕੀਤਾ, ਬੜੇ ਕੰਮ ਕੀਤੇ ਆ। ਉਹ ਕੰਮ ਕੀਤੇ ਯਾਰ ਪੰਜਾਬ ਦੇ ਵਿੱਚ ਨਹੀਂ ਕਰ ਸਕਦੇ, ਬਟਾਲੇ 'ਚ ਕੰਮ ਕਰਕੇ ਵਿਖਾਏ। ਬਾਕੀ ਜਿਹੜਾ ਸਾਡੇ ਭਰਾ ਜਸਪਾਲ ਮਸੀਹ ਆ, ਬਹੁਤ ਹੀ ਪੁਰਾਣੇ ਕ੍ਰਿਸਚਨ ਲੀਡਰ ਆ, ਉਹਨਾਂ ਨੇ ਮੁੱਦਿਆਂ ਦੇ ਵਾਸਤੇ ਸੰਘਰਸ਼ ਲੜੇ ਤੇ ਲੜਦੇ ਆਏ ਆ। ਤੇ ਜੇ ਕਹਿੰਦਾ ਕਿ ਪੰਜਾਬ 'ਚ ਕੀ ਕੋਈ ਅਹ, ਜਸਪਾਲ ਮਸੀਹ ਕੋਈ ਆਮ ਜਿਹਾ ਕੋਈ ਲੀਡਰ ਆ, ਮੈਂ ਪੰਜਾਬ ਦੇ ਵਿੱਚ ਉਹਦੇ ਨੂੰ ਉਹਨੂੰ ਇੰਨੀ ਰਿਸਪੈਕਟ ਕਰਨਾ ਵਾ ਕਿ ਉਹਨੇ ਹਰ ਮੁੱਦਿਆਂ ਦੇ ਵਾਸਤੇ ਜਿੱਥੇ ਵੀ ਖਲੋਣ ਦੀ ਲੋੜ ਹੁੰਦੀ ਆ ਖਲੋਂਦਾ ਵਾ। ਅਸੀਂ ਵੀ ਜੇ ਅਸੀਂ ਤਾਂ ਅਹ, ਮੰਨਦੇ ਆ ਕਿ ਕ੍ਰਿਸਚਨ ਲੀਡਰ ਇਸ ਵਾਸਤੇ ਆ ਕਿ ਇੱਕ ਪਾਰਟੀ ਬਾਈ ਤੋਂ ਹਟ ਕੇ, ਅਸੀਂ ਪਾਰਟੀ ਤੋਂ ਹਟ ਕੇ ਤੇ ਆਪਾਂ ਆਪਣੀ ਕੌਮ ਦੇ ਵਾਸਤੇ ਮੁੱਦਿਆਂ ਤੇ ਸੰਘਰਸ਼ਾਂ ਦੇ ਵਾਸਤੇ ਆਪਾਂ ਸੰਘਰਸ਼ ਕਰਦੇ ਆ, ਕਿਉਂਕਿ ਇਹ ਸਾਰੇ ਤੱਕ ਤਕਰੀਬਨ ਜਾਣਦੇ ਆ, ਬ- ਪੰਜਾਬ ਦੇ ਜਾਣਦੇ ਆ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜੀ ਸਾਡੀ ਪੰਜਾਬ ਕ੍ਰਿਸਚਨ ਫੈਡਰੇਸ਼ਨ ਵੀ ਕੰਮ ਕਰਦੀ ਆ ਤੇ ਅਸੀਂ ਪੰਜਾਬ ਕੰਮ ਕਰਦੇ ਆਏ ਤੇ ਗਾਂਹ ਕੰਮ ਕਰਦੇ ਰਹਿਣਾ ਵਾ। ਬਾਕੀ ਕੋਈ ਵੀ ਕਹਿੰਦਾ ਕਿ ਕੋਈ ਵੀ ਇੱਦਾਂ ਵਾ ਕਿ ਕੋਈ ਕ੍ਰਿਸਚਨ ਕਿਸੇ ਨੂੰ ਵੀ, ਕਿਉਂਕਿ ਅਸੀਂ ਇੱਕ ਨਾ ਕਿ ਇੱਕ ਅਸੀਂ ਇੱਕ ਧਾਰਮਿਕ ਲਿਹਾਜ਼ੇ ਨਾਲ, ਇੱਕ ਸਿਆਸੀ ਤੋਂ ਹਟ ਕੇ ਕਿਸੇ ਵੀ ਪਾਰਟੀ ਸਾਨੂੰ ਭਾਵੇਂ ਕਿਸੇ ਮਿਸ਼ਨ ਦੇ ਨਾਲ ਅਸੀਂ ਕੰਮ ਕਰ- ਕਰਦੇ ਆ। ਬਾਕੀ ਇਹ ਕਿ ਇਸ ਮੁੱਦੇ ਤੇ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਇੱਕ ਇੱਕ ਪੀਸੀ ਹੋਈ ਸੀ ਇੱਕ ਕੁਝ ਦਿਨ ਪਹਿਲਾਂ, ਉਹ 'ਚ ਇੱਕ ਬੰਦੇ ਨੇ ਬੋਲਿਆ ਕਿ ਜਸਪਾਲ ਮਸੀਹ ਕੌਣ ਵਾ।
ਇਸ ਮੁੱਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੁਹਾਨੂੰ ਇਹ ਕਹਿੰਦਾ ਕਿ ਅੰਮ੍ਰਿਤਸਰ ਤੇ ਜਾ ਕੇ ਵੇਖ ਲੈਣਗੇ ਜਸਪਾਲ ਮਸੀਹ ਕੀ ਚੀਜ਼ ਵਾ, ਕਿਉਂਕਿ ਬਹੁਤ ਵਧੀਆ ਕੰਮ ਕਰਨ ਵਾਲਾ ਵਾ, ਹਰ ਇੱਕ ਮੁੱਦੇ ਤੇ ਲੜਨ ਵਾਲਾ ਇੱਕ ਜਸਪਾਲ ਮਸੀਹ ਆ। ਕਿ ਅਸੀਂ ਭਰਾ ਭਰਾ ਵਾਂ, ਸਾਰੇ ਭਰਾ ਭਰਾ ਵਾਂ, ਸਾਡੇ ਨਾਲ ਸਾਰੇ ਕ੍ਰਿਸਚਨ ਲੀਡਰ ਆ, ਭਾਵੇਂ ਅੰਕਲ ਦੁੱਲਾ ਮਸੀਹ, ਭਾਵੇਂ ਬਲਜਿੰਦਰ, ਭਾਵੇਂ ਨਹੀਂ ਹੈਗੇ, ਪਰ ਆ ਕਿ ਕਿਸੇ ਦੇ ਟੋਪਿਕ ਤੇ ਕਿਸੇ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ, ਨਾ ਆਪਾਂ ਬੋਲਦੇ ਆ ਤੇ ਨਾ ਬੋਲਣਾ ਚਾਹੀਦਾ ਵਾ। ਬਾਕੀ ਇਹ ਆ ਕਿ ਲਿਹਾਜ਼ਾ ਵਾ ਕਿ ਜਿਹੜੀ ਆਪਾਂ ਮਿਸ਼ਨਾਂ ਦੇ ਵਿੱਚ ਆ, ਹਰ ਇੱਕ ਮਿਸ਼ਨ ਦੇ ਨਾਲ, ਪਰ ਕਿ ਜਿਹੜਾ ਇਹ ਚੱਲਣ ਦਿਆ ਚੱਲਣ ਦਿਆ ਆਪਾਂ ਵਾਦ ਵਿਵਾਦ ਚੱਲਦੇ ਆ ਵਾ, ਅਸੀਂ ਸਾਡੀ ਇਹੋ ਆਪਣੀ ਸਾਰਿਆਂ ਨੂੰ ਅੱਗੇ ਇਹੋ ਹੋਏਗੀ ਕਿ ਇਸ ਜਿਹੜੇ ਵਾਦ ਵਿਵਾਦ ਨੂੰ ਖਤਮ ਜਲਦੀ ਤੋਂ ਜਲਦੀ ਖਤਮ ਕੀਤਾ ਜਾਵੇ। ਇੰਨਾ ਹੀ ਕਹਿੰਦਾ ਆ ਮੈਂ ਸਾਰਿਆਂ ਨੂੰ, ਪੱਤਰਕਾਰਾਂ ਨੂੰ, ਸਾਰੇ ਅਹ, ਸਾਰੇ ਵੀਰਾਂ ਨੂੰ, ਮੈਂ ਸਾਰਿਆਂ ਨੂੰ ਕਹਿੰਦਾ, ਸਾਰਿਆਂ ਨੂੰ ਨਮਸਕਾਰ, ਜੈ ਮਸੀਹ ਦੀ।